ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਹੈਗੀਆਂ ਨੇ ਦੋ ਵਹਿੜਾਂ, ਦੋ ਦੀਆਂ ਦੋ ਚੰਗੀਆਂ ਟੌਪ ਕਲਾਸ ਤਾਜ਼ੀਆਂ ਸੂਈਆਂ ਨੇ। ਆਓ ਲਈਏ ਇਹਦੇ ਬਾਰੇ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਵੀਰ ਜੀ?
ਵਧੀਆ ਬਾਬਾ ਜੀ, ਤੁਸੀਂ ਸੁਣਾਓ, ਠੀਕ ਠਾਕ ਸਿਹਤਾਂ ਜੀ?
ਚੰਗੇ ਚੰਗੇ ਆ ਵੀਰ ਜੀ। ਤੁਹਾਨੂੰ ਮੌਕਾ ਨਹੀਂ ਦੋ ਦਿਨ ਦੇ ਖੜੇ, ਅਸੀਂ ਕਿਤੇ ਨਾ ਵਿਆਹ ਗਏ ਹਾਂ ਤੇ ਤੁਸੀਂ ਫੋਨ ਕਰਦੇ ਰਹੇ, ਪਰ ਸਾਡੇ ਕੋਲ ਨਹੀਂ, ਮਜਬੂਰੀ ਕਰਕੇ ਤੁਹਾਡੇ ਨਾਲ ਆ ਗਿਆ।
ਹਾਂਜੀ ਹਾਂਜੀ ਹਾਂਜੀ
ਉਹ ਤੁਹਾਡੇ ਨਾਲ ਹੈ ਵੀਰ ਜੀ ਚੌਵੀ ਘੰਟੇ, ਕਦੋਂ ਵੀ ਹੁਕਮ ਕਰੋਗੇ, ਫੋਨ ਕਰੋਗੇ, ਦਿਨੇ ਕਰੋ, ਰਾਤ ਕਰੋ, ਅਸੀਂ ਤੁਹਾਡੇ ਕੋਲ ਆ।
ਬਿਲਕੁਲ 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 ਬਾਬਾ ਜੀ, ਧੰਨਵਾਦ ਜੀ।
ਹਾਂਜੀ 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 ਹਾਂਜੀ।
ਤੇ ਆਪਣਾ ਭਾਜੀ ਨਾਂ ਦੱਸ ਦਿਓ,
ਸੁਵਿੰਦਰ ਸਿੰਘ ਜੀ, ਠੱਠਾ ਪਿੰਡ ਹੈ ਜੀ, ਨਜ਼ਦੀਕ ਭਾਲੋ ਵਾਲੀ, ਫਤਿਹਗੜ੍ਹ ਚੂੜੀਆਂ ਦੇ ਲਾਗੇ, ਮਜੀਠਾ ਰੋਡ ਤੇ ਠੱਠਾ ਪਿੰਡ ਹੈ ਜੀ।
ਇਹ ਪਿੰਡ ਦੱਸ ਦਿਓ। ਹਾਂਜੀ, ਤੇ ਫੋਨ ਫੋਨ ਹਾਂਜੀ ਹਾਂਜੀ ਠੀਕ ਹੈ ਜੀ। ਆਪਣਾ ਫੋਨ ਨੰਬਰ ਦੱਸ ਦਿਓ ਭਾਜੀ।
ਨੱਬੇ ਪੰਜ ਸੱਠ
ਨੱਬੇ ਪੰਜ ਸੱਠ
ਹਾਂਜੀ,
ਪੰਤਾਲੀ ਪਚਵੰਜਾ।
ਪੰਤਾਲੀ ਇਕਵੰਜਾ ਪੰਤਾਲੀ ਇੱਕ ਪਚਵੰਜਾ।
ਪਚਵੰਜਾ।
ਪੰਤਾਲੀ ਇੱਕ ਪਚਵੰਜਾ।
ਹਾਂਜੀ ਹਾਂਜੀ
ਠੀਕ ਹੈ ਭਾਜੀ। ਤੇ ਦੋ ਨਗੀਨੇ ਲੈਣ ਦੇ ਚੰਗੇ ਤੋਹਫੇ।
ਹਾਂਜੀ, ਦੋ ਨਗੀਨੇ ਜੀ, ਉਹ ਦੋ ਦੰਦ ਦਾ, ਚਾਰ ਦੰਦ ਹੈ ਜੀ।
ਵੀਰ ਜੀ, ਇੱਧਰ ਵੇਖੋ ਵੱਛੀ, ਬੋਬੀ ਵੈਰ ਵੱਛੀ
ਬਿਲਕੁਲ।
ਦੋ ਵੀ ਵੈੜ ਹੈ ਜੀ,
ਕਿਹਨੂੰ ਪਿਓਰ ਕਹਿੰਦੇ ਆ, ਨਸਲ ਵੇਖੋ ਕੀ ਆ ਤੇ ਨਗੀਨਾ ਕਿਹਨੂੰ ਅਸਲ ਨਗੀਨਾ ਕਹਿੰਦੇ
ਹਾਂ
ਦੋ ਦੋ ਦੰਦ ਆ,
ਨਾ, ਕਿਦਾਂ ਮੁੰਦਰੀ ਦੇ ਵਿੱਚ ਨਾਗ ਨਹੀਂ ਪਾਇਆ ਹੁੰਦਾ,
ਹਾਂਜੀ ਹਾਂਜੀ
ਉਹ ਨਾਗ ਹੈ ਜੀ।
ਉਹ ਚੀਜ਼ ਹੈ।
ਬਿਲਕੁਲ ਬਿਲਕੁਲ ਜੀ।
ਹਾਂ ਹਾਂ,
ਚੰਗੀਆਂ ਮੱਛੀਆਂ ਸੋਹਣੀਆਂ ਭਾਜੀ ਹੁਣੀ ਗੱਡ ਲੈ ਕੇ ਆਉਂਦੇ ਆ, ਜਦੋਂ ਲੈ ਕੇ
ਹਾਂਜੀ ਹਾਂਜੀ
ਖਿਡਾਰੀ ਬੰਦੇ ਆ ਨਾ, ਖਿਡਾਰੀ ਨਾਗ ਟੀਸੀ ਦੇ ਬੇਰ ਨੂੰ ਲਾਉਂਦੇ ਉੱਤੋਂ ਇਹ।
ਆਉਂਦੇ ਲਾਉਂਦੇ ਲਾਉਂਦੇ। ਬਿਲਕੁਲ ਜੀ, ਰੂਹ ਖੁਸ਼ ਹੋ ਜਾਂਦੀ ਬਾਬਾ ਜੀ ਆ ਕੇ ਵੇਖ ਕੇ ਵੱਛੀਆਂ ਵੱਲ ਵੀ।
ਆਹੋ ਆਹੋ ਹਾਂ, ਆਹੋ ਆਹੋ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ। ਤੇ ਇਹਦੇ ਬਾਰੇ ਦੱਸੋ ਆਪਣਾ ਭਾਜੀ, ਤਾਜੀ ਸੂਈ ਆ?
ਹਾਂਜੀ, ਤਾਜੀ ਸੂਈ ਹੈ ਜੀ। ਹਾਂਜੀ, ਕੱਲ ਤੋਂ ਦਸ ਵਜੇ ਸੂਈ, ਕੱਲ ਐਸੇ ਟਾਈਮ ਸੂਈ ਜੀ, ਐਸੇ ਟਾਈਮ ਸੂਈ।
ਕੱਲ ਇਸ ਟਾਈਮ ਸੂਈ ਆ।
ਹਾਂਜੀ,
ਠੀਕ ਹੈ ਜੀ। ਤੇ
ਜੇਰ ਪਾਤੀ ਵਧੀਆ।
ਹਾਂ, ਜੇਦਰ ਪਾਤੀ ਵਧੀਆ। ਹਾਂਜੀ,
ਠੀਕ ਹੈ ਜੀ। ਤੇ ਖੋਲਿਓ ਭਾਜੀ ਮਣੇ, ਖੋਲਿਓ ਵੀਰ ਜੀ। ਆ ਵੇਖੋ ਵੀਰ ਜੀ, ਤਾਜੀ ਸੂਈ ਵੈੜ ਆ, ਕੱਲ ਦੀ ਸੂਈ ਆ, ਬਹੁਤ ਸਪੈਸ਼ਲ ਆ। ਥਣ ਥੁਣ ਵੇਖਿਓ ਵੀਰ ਜੀ।
ਨਵਾਂ ਡੰਗਰਾ ਵੀ ਜੀ, ਪੰਜ ਸੱਤ ਸੌ ਵਿੱਚ ਹੋਣ ਵਾਲੀ ਆ।
ਬਿਲਕੁਲ ਜੀ।
ਹਾਂਜੀ ਹਾਂਜੀ ਵੀਰ ਜੀ, ਚਾਰ ਦੰਦ ਵੱਛੀ ਹੈ ਜੀ।
ਹੈ ਹੈ ਦੰਦਾਂ ਚੋਂ ਨਹੀਂ ਹਨਾ ਜੀ, ਚਾਰ ਦੰਦ।
ਹਾਂਜੀ ਹਾਂਜੀ, ਇਹ ਚਾਰ ਦੰਦ
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਚੋਗਾ ਲੱਗਾ ਹਲੇ।
ਤੋਰੋ ਵੀਰ ਜੀ। ਵੇਖੋ ਜੀ ਵੱਛੀ ਕਿੱਡੀ ਬਰੀਡ ਆ, ਲੰਮੀ ਬੇਲ, ਕੱਦ ਵੀ ਫੁੱਲ ਆ, ਚਾਰ ਦੰਦ। ਚੰਗਾ ਤੋਹਫਾ ਲੈ ਕੇ ਆਉਂਦੇ ਆ ਭਾਜੀ ਹੁਣੀ, ਕਦੋਂ ਲਿਆਉਂਦੇ ਆ। ਚੰਗੀ ਵੱਛੀ ਆ ਜੀ।
ਬਾਹਰ ਲੈ ਜੀ,
ਕਿੱਥੋਂ ਵੇਖੋ ਥਣ ਕਿੱਦਾਂ ਗਿਰ ਗਿਰ ਤੇ ਲੱਗਾ ਵਾ, ਵਧੀਆ ਥਣ ਆ,
ਵੱਡੀ ਬੱਚੀ
ਬਿਲਕੁਲ ਬਿਲਕੁਲ ਜੀ।
ਲੇਵਾ ਖੁੱਲਾ।
ਤੋਰ ਦੋ ਲੰਮੀ ਵੀਰ ਜੀ, ਤੋਰ ਦੋ ਤੋਰ ਦੋ ਜੀ।
ਇਹਨਾਂ ਚੀਜ਼ਾਂ ਦਾ ਮੁੱਲ ਪੈਂਦਾ ਵਾ, ਘਰ ਰੱਖਣ ਵਾਲਾ ਬੰਦਾ ਲਵੇ ਤੇ ਚਾਰ ਸੌ ਵਿੱਚ ਹੋਵੇ।
ਬਿਲਕੁਲ ਬਾਬਾ ਜੀ, ਬਿਲਕੁਲ ਜੀ।
ਹਾਂਜੀ, ਠੰਡੀ ਹੈ ਜੀ, ਜਿੱਦਾਂ ਮਰਜ਼ੀ ਬਹਿ ਜਾਓ ਜੀ, ਇੱਦਾਂ ਬਹਿ ਜਾਓ ਜੀ, ਜਿੱਦਾਂ ਮਰਜ਼ੀ।
ਠੀਕ ਹੈ ਜੀ, ਤਾਂ ਬਹਿ ਜਾਓ।
ਇਹਨਾਂ
ਕਾਕਾ ਬਹਿ ਓਏ,
ਬਿਲਕੁਲ।
ਇਹਨਾਂ ਚੀਜ਼ਾਂ ਦਾ ਮੁੱਲ ਪੈਂਦਾ ਜੇ।
ਆ ਵੇਖੋ ਜੀ,
ਆ ਲੈ ਬਹਿ ਪੁੱਤ ਓਏ।
ਠੰਡੀ ਸੀ।
ਕਿਆ ਬਾਤਾਂ ਜੀ, ਬਹੁਤ ਠੰਡੀ ਸੀਲ ਵੈੜ ਆ। ਲਿਓ ਵੀਰ ਜੀ।
ਮੂੰਹ ਵੇਖੋ ਕਿੱਡਾ ਸੋਹਣਾ ਲੱਗਾ।
ਬਿਲਕੁਲ ਬਿਲਕੁਲ, ਫੁੱਲ ਬਰੀਡ ਆ, ਕੱਦ ਕਾਠ ਵੀ ਚੰਗਾ ਆ, ਪਹਿਲਣ ਦੇ ਹਿਸਾਬ ਨਾਲ ਬਹੁਤ ਚੰਗੀ ਵੱਛੀ ਆ ਜੀ। ਕਿਹੜਾ ਵੀਰ ਇੱਥੇ ਆਊਗਾ ਉਹਨੂੰ ਪਸੰਦ ਜ਼ਰੂਰ ਆਊਗੀ। ਤੇ ਹਰ ਵੀਰ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਇੱਕ ਵਾਰੀ ਪਸ਼ੂ ਦੇ ਲਾਗੇ ਆਓ ਜ਼ਰੂਰ।
ਨਹੀਂ ਤੇ ਪਹਿਲਾਂ ਡੰਗਰ ਵੱਛੀਆਂ ਹੋਣ ਤੇ ਲੱਤਾਂ ਮਾਰਦੀਆਂ ਕਰਦੀਆਂ, ਪਤਾ ਹੀ ਕੋਈ ਨਹੀਂ ਤੁਹਾਡੀ ਨੂੰ।
ਬਿਲਕੁਲ ਜੀ, ਠੰਡੀ ਸੀਲ ਹੈ ਬਹੁਤ ਜ਼ਿਆਦੀ,
ਹਾਂਜੀ ਹਾਂਜੀ
ਹਾਂਜੀ, ਬਿਲਕੁਲ ਠੰਡੀ ਹੈ ਜੀ। ਫਿਰ
ਥਣ ਥੁਣ ਵੀ ਬਹੁਤ ਵਧੀਆ ਕੱਢਿਆ, ਕੁਝ ਜੇ ਭਾਲਾ, ਚੰਗੀ ਵੱਛੀ ਆ ਜੀ। ਵੇਖੋ ਜੀ, ਵੇਖੋ ਕਿਆ ਬਾਤ ਆ, ਚੰਗੀ ਠੰਡੀ ਸੀਲ ਆ ਜੀ।
ਹਾਂਜੀ।
ਬੱਚਾ ਕੀ ਆ ਗਿਆ ਜੀ ਇਹਦਾ ਭਾਜੀ?
ਬੱਚਾ ਜੀ,
ਆ ਬੱਚਾ ਆ ਗਿਆ ਜੀ। ਠੀਕ ਹੈ ਜੀ।
ਇੱਧਰ ਲੈ ਜਾਓ।
ਠੀਕ ਹੈ, ਠੀਕ ਹੈ ਜੀ। ਤੇ ਭਾਜੀ ਇਹਦਾ ਮੁੱਲ ਕੀ ਆ?
ਹਾਂਜੀ,
ਮੁੱਲ ਵੱਛੀ ਦਾ ਕੀ ਕਰ ਲੈਣਾ?
ਇਹਦਾ ਮੁੱਲ ਪਚੱਤਰ ਹਜ਼ਾਰ ਰੁਪਇਆ ਜੀ, ਇੱਕ ਹਜ਼ਾਰ ਰੁਪਇਆ ਛੋੜ ਹੈ ਸੱਤਰ ਚੋਂ।
ਹਾਂਜੀ
ਭਾਜੀ ਜੇ ਮੁੱਲ ਤੁਸੀਂ ਪਵਾਲਦੇ ਜੇ ਵੀਡੀਓ ਦੇ ਤੇ ਸੌਦਾ ਨਾ ਕਰਿਓ, ਰਿਕਵੈਸਟ ਹੱਥ ਜੋੜ ਕੇ।
ਹਾਂਜੀ,
ਮੈਂ ਪਹਿਲਾਂ ਬਿਲਕੁਲ ਜਾਇਜ਼ ਦੇਣਾ।
ਬਿਲਕੁਲ ਜੀ। ਠੀਕ ਹੈ ਜੀ। ਆ ਵੇਖੋ ਜੀ, ਭਾਜੀ ਕਹਿੰਦੇ ਭਾਵੇਂ ਪਝੱਤਰ ਕਰ ਲਈਏ ਹਨਾ ਜੀ, ਤੇ ਸੱਤਰ ਹਜ਼ਾਰ ਚੋਂ ਇੱਕ ਹਜ਼ਾਰ ਛੱਡ ਦਾਂਗੇ।
ਹਾਂਜੀ ਹਾਂਜੀ ਹਾਂਜੀ
ਜਾਇਜ਼ ਮੁੱਲ ਕੀਤਾ ਭਾਜੀ ਉਹਨਾਂ ਨੇ।
ਹਾਂਜੀ
ਵੱਛੀ ਬਹੁਤ ਸਪੈਸ਼ਲ ਹੈ, ਚੰਗੀ ਵੱਛੀ।
ਬਿਲਕੁਲ ਦੇਣ ਲੈਣ ਵਾਲਾ।
ਹਾਂਜੀ ਹਾਂਜੀ।
ਹਾਂਜੀ,
ਆਹ ਵੇਖੋ ਜੀ, ਆਹ ਵੀ ਠੰਡੀ ਧੀਰੀ ਵੱਛੀ ਹੈ ਜੀ। ਆਹ ਵੇਖੋ, ਆਹ ਵੇਖੋ, ਬਿਲਕੁਲ ਠੰਡੀ ਧੀਰੀ ਹੈ ਜੀ। ਆਹ ਵੇਖੋ, ਠੰਡੀ ਹੈ ਜੀ ਬਿਲਕੁਲ।
ਬਿਲਕੁਲ ਜੀ, ਬਿਲਕੁਲ। ਇਹ ਪਹਿਲਾ ਸੂਆ ਵੀ ਵੀਰ ਜੀ?
ਆਹ ਲਾ। ਹਾਂਜੀ, ਆਹ ਵੇਖੋ, ਮੁੰਡਾ ਹੱਥ ਲਾਉਣ ਡਿਆ ਜੀ।
ਆ ਪਹਿਲਾ ਸੂਆ, ਤਾਜੀ ਸੂਈ ਹੈ ਭਾਜੀ ਇਹ?
ਪਹਿਲਾ ਸੂਆ ਜੀ, ਚਾਰ ਚਾਰ ਦੰਦ ਹੈ ਜੀ।
ਚੰਗੀ ਆ ਵੀਰ ਜੀ, ਬੇਲ ਬੂਲ ਬੜੀ ਲੰਮੀ ਆ, ਥਾਂ ਥੂੰ
ਅੱਛਾ, ਚਾਰ ਦੰਦ ਆ।
ਕੱਲ ਚਾਰ ਵਜੇ ਸੂਈ ਜੀ,
ਚੰਗਾ, ਥਾਂ ਥੂੰ ਚੰਗਾ ਕੱਢਿਆ ਵਾ।
ਅੱਛਾ,
ਕੱਲ ਚਾਰ ਵਜੇ ਸੂਈ ਆ।
ਹਾਂਜੀ,
ਬੱਚੀ ਜੇ ਮਗਰ ਬੱਚੀ ਵੇਖੋ ਕਿੰਨੀ
ਹਾਂਜੀ ਹਾਂਜੀ,
ਇਹ ਬੱਚੀ ਹੈਗੀ।
ਸੋਹਣੀ। ਹਾਂ,
ਦੋ ਚਵਾਈਆਂ ਹੋਈਆਂ ਹਲੇ ਜੀ।
ਇਹ ਵੱਛੀ ਆ ਗਈ ਮਗਰ ਹਨਾ ਜੀ?
ਬੱਚੀ ਵੇਖੋ ਕਿੰਨੀ ਸੋਹਣੀ। ਹਾਂ ਹਾਂ ਹਾਂ,
ਬਿਲਕੁਲ ਬਿਲਕੁਲ ਜੀ, ਇਹ ਮਗਰ ਵੱਛੀ ਆ ਗਈ ਆ।
ਹਾਂਜੀ ਹਾਂਜੀ।
ਇਹ ਵੀ ਕੱਦ ਖਾਠ ਬਹੁਤ ਚੰਗਾ ਵੱਛੀ ਦਾ।
ਹਾਂਜੀ ਹਾਂਜੀ,
ਤੇ ਖੋਲਿਓ ਵੀਰ ਜੀ ਇਹਨੂੰ, ਖੋਲੋ
ਵੱਡਾ ਕਰ
ਲਓ ਵੀਰ ਜੀ,
ਖੋਲੋ। ਵੇਖੋ ਵੀਰ ਜੀ, ਇਹ ਵੀ ਤਾਜੀ ਸੂਈ ਆ। ਥਣ ਥੁਣ ਬਹੁਤ ਇਹਨੂੰ ਵੀ ਸਪੈਸ਼ਲ ਲੱਗਿਆ ਜੀ,
ਬਹੁਤ ਜੀ। ਆ ਵੇਖੋ ਜੀ, ਆ
ਠੰਡੀ ਹੈ, ਠੰਡੀ ਆ ਵੀ।
ਵੇਖੋ ਥਣ ਲੱਗਿਆ। ਬਿਲਕੁਲ ਜੀ। ਤੋਰ ਦੋ ਵੀਰ ਜੀ,
ਤੁਸੀਂ ਤਾਂ ਨਾ ਕਰੋ ਲਾਗੋ ਫੜ।
ਤੋਰ ਦੋ, ਲੰਮੀ ਤੋਰ ਦੋ। ਵੇਖੋ ਵੀਰ ਜੀ, ਚੰਗੀ ਵੱਛੀ ਆ ਵੀ, ਲੰਮੀ ਬੇਲਦੀ ਆ, ਲੇਵੇ ਲੂਵੇ ਦੀ ਬਹੁਤ ਖੁੱਲੀ ਆ ਵੈੜ ਇਹ ਵੀ, ਥਣ ਥੁਣ ਵੀ ਚੰਗਾ ਤੇ ਪਹਿਲਾ ਸੂਆ।
ਹਾਂਜੀ ਹਾਂਜੀ।
ਇਹ ਵੀ ਤੋਹਫਾ ਹੀ ਲਿਆਂਦਾ ਵੀਰ ਜੀ ਹੁਣਾਂ, ਭਾਜੀ ਹੁਣਾਂ ਕੱਢ ਕੇ।
ਹਾਂਜੀ, ਹੁੰਦੇ ਜੰਗਲ ਕਿਹੜਾ ਲੈਂਦੇ ਲੈਂਦੇ ਚੰਗਾ ਵਾ।
ਬਿਲਕੁਲ ਚੰਗਾ ਨਾਗ ਲੈ ਕੇ ਆਉਂਦੇ ਆ ਹਨਾ, ਚੰਗਾ ਤੋਹਫਾ ਲਿਆਉਂਦੇ ਆ। ਬਹੁਤ ਸਪੈਸ਼ਲ ਵੱਛੀ ਆ ਵੀ, ਲੰਮੀ ਬੇਲ ਆ, ਕੱਦ ਫੁੱਲ ਆ, ਪਹਿਲਾ ਸੂਆ।
ਇਹ ਵੀ ਠੰਡੀ ਹੈ ਜੀ, ਇੱਦਾਂ ਹੀ ਬਹਿ ਜਾਓ। ਕਾਕਾ ਆ ਓਏ, ਮੈਂ ਪ੍ਰਤਾਪ ਬਹਿ ਜਾ।
ਬਿਲਕੁਲ ਬਿਲਕੁਲ ਜੀ। ਵੇਖੋ ਜੀ ਕਿੱਡੀ ਸ਼ਾਨਦਾਰ ਵੱਛੀ ਹੈ ਵੀ।
ਨਿਸ਼ਾਨੇ ਤੁਸੀਂ ਲੱਭ ਕੇ
ਨਿਸ਼ਾਨੇ ਨਿਸ਼ਾਨੇ। ਹਾਂਜੀ ਬਾਬਾ ਜੀ, ਤੋਰ ਦੇ ਲੰਮੀ।
ਚੱਲ ਚੱਲ ਚੱਲ, ਤੇਰੀ ਨਿਕਲੀ ਨਾ ਘਰੋਂ ਬਾਹਰ।
ਹਾਂਜੀ ਹਾਂਜੀ, ਥੋੜਾ ਬੱਚੇ ਦਾ ਕਰਦੇ ਆ। ਬਿਲਕੁਲ। ਆ ਵੇਖੋ ਵੀਰ ਜੀ, ਥਣ ਥੁਣ ਬਹੁਤ ਸਪੈਸ਼ਲ ਕੱਢਿਆ ਵੱਛੀ ਨੇ, ਚੰਗੀ ਵੱਛੀ ਹੈ ਜੀ।
ਠੰਡੀ ਹੈ, ਜਿੱਦਾਂ ਮਰਜ਼ੀ ਬਹਿ ਜਾਓ।
ਬਿਲਕੁਲ ਬਿਲਕੁਲ ਜੀ।
ਨਹੀਂ, ਚੰਗੀ ਆ ਡੰਗਰ ਸੋਹਣੇ।
ਆ ਵੇਖੋ ਵੀਰ ਜੀ, ਬਿਲਕੁਲ ਠੀਕ ਹੈ ਜੀ। ਵੇਖੋ ਵੀਰ ਜੀ, ਬਹੁਤ ਚੰਗੀ ਵੱਛੀ ਆ। ਵੀਰ ਹੁਣੀ ਜਦੋਂ ਲੈ ਕੇ ਆਉਂਦੇ ਆ, ਤੋਹਫੇ ਲਿਆਉਂਦੇ, ਚੰਗੀਆਂ ਵੱਛੀਆਂ ਦੋਵੇਂ ਬਹੁਤ ਚੰਗੀਆਂ ਵੱਛੀਆਂ ਨੇ।
ਨਹੀਂ, ਥੱਲੇ ਬਹਿ ਕੇ ਥੱਲੇ ਬਹਿ ਕੇ।
ਥਣ ਥੁਣ ਬਹੁਤ ਵਧੀਆ ਲੱਗੇ ਵੱਛੀਆਂ ਨੂੰ, ਤਾਜ਼ੀਆਂ ਸੂਈਆਂ ਨੇ
ਹਾਂਜੀ ਹਾਂਜੀ।
ਹਾਂਜੀ,
ਬਿਲਕੁਲ। ਠੀਕ ਆ ਜੀ। ਤੇ ਭਾਜੀ ਕੀ ਮੁੱਲ ਆ ਇਹਦਾ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਇਆ ਜੀ।
ਪੈਂਹਠ ਹਜ਼ਾਰ ਬਾਬਾ ਜੀ,
ਹਾਂਜੀ,
ਚਲੋ ਵੀਰ ਜੀ, ਇਕਾਹਠ ਹਜ਼ਾਰ ਦੀ ਦੇ ਦਾਂਗੇ।
ਇਕਾਹਠ ਹਜ਼ਾਰ ਦੀ।
ਹਾਂ ਹਾਂ,
ਠੀਕ ਹੈ ਜੀ। ਬਾਕੀ ਭਾਜੀ ਹੁਣੀ ਆਂਦੇ ਵੀ ਛੋਟ ਹੀ ਹੋਣੀ ਇਹ ਚੋਂ ਹਨਾ ਜੀ,
ਪੂਰੇ ਸੱਠ ਹੀ ਦੇ ਦਾਂਗੇ, ਦੇ ਦਾਂਗੇ।
ਪੂਰੇ ਸੱਠ ਦੀ। ਠੀਕ ਹੈ ਜੀ।
ਹਾਂਜੀ ਹਾਂਜੀ।
ਆਏ ਗਏ ਵੀਰ ਦਾ ਹੋਰ ਮਾਨਤਾਨ ਕਰ ਦਿਓ।
ਨਹੀਂ, ਹੁਣ ਤੇ ਬਿਲਕੁਲ ਜਾਇਜ਼ ਹੀ ਪੈਸੇ ਕਰਤਾ ਜੇ।
ਬਿਲਕੁਲ ਸੌਦਾ ਨਹੀਂ ਕਰਨਾ।
ਅੱਛਾ ਜੀ, ਹਾਂਜੀ,
ਜੇ ਕੋਈ ਲਵੇ ਇਕੱਠੀਆਂ ਲਊਗਾ ਨਾ, ਫੇਰ ਹਜ਼ਾਰ ਹਜ਼ਾਰ ਰੁਪਇਆ ਛੋੜ ਕਰ ਦਾਂਗੇ।
ਨਹੀਂ ਨਹੀਂ, ਦਰਅਸਲ ਅਸੀਂ ਕਿਸੇ ਦਾ ਮਾਣ ਕਰਦੇ ਆ ਸਿਰਫ ਨਾਂ ਬਣਾਉਣ ਵਾਸਤੇ ਜੀ, ਸੋਨੂ ਪਹਿਲਵਾਨ ਦਾ।
ਹਾਂ ਹਾਂ, ਹੂੰ,
ਇਹ
ਹਾਂ ਠੀਕ ਹੈ ਜੀ ਭਾਈ,
ਹਾਂ ਹਾਂ,
ਸੋਨੂ ਪਹਿਲਵਾਨ ਦਾ ਘਰ ਆ ਦਾ ਬੇਟਾ ਇਹ ਸਿਰਫ ਨਾਂ ਬਣਾਉਣ ਵਾਸਤੇ ਬੇਸ਼ੱਕ ਸਾਨੂੰ ਪੰਜ ਸੌ ਰੁਪਈਆ ਵੀ ਲੱਭ ਕੇ ਤੇ ਅਸੀਂ ਦੇ ਦਿੰਦੇ ਆ।
ਠੀਕ ਹੈ ਜੀ। ਬਿਲਕੁਲ ਜੀ। ਵੇਖੋ ਜੀ ਭਾਜੀ ਹੁਣ,
ਹਾਂਜੀ, ਉਹਦਾ ਨਾਮ ਬਣਾਉਣ ਵਾਸਤੇ,
ਹੂੰ।
ਬਿਲਕੁਲ।
ਕਿਉਂਕਿ ਪੰਜ ਚਾਰ ਸਾਲ ਮੈਂ ਹਟ ਗਿਆ ਵਿੱਚੋਂ, ਕਿਸੇ ਗਰੀਬੀ ਦੇ ਕਾਰਨ ਤੇ ਅੱਜ ਉਹਦਾ ਨਾਮ ਬਣਾਉਣਾ ਜੀ।
ਹਾਂਜੀ, ਠੀਕ ਹੈ ਜੀ, ਬਿਲਕੁਲ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਮਹਾਰਾਜ ਹਾਂਜੀ ਕਿਰਪਾ ਕਰਨਗੇ।
ਕੋਈ ਕੋਈ ਨਹੀਂ, ਏਦਾਂ ਸਮਾਂ ਚੱਲਦਾ ਰਹਿੰਦਾ ਮਾੜਾ ਚੰਗਾ।
ਬਸ ਬਸ ਜੀ, ਹਾਂਜੀ, ਉਹ ਮਹਾਰਾਜ ਦੇ ਹੱਥ ਸਭ ਕੁਝ ਹੈ ਨਾ ਜੀ, ਕੋਈ ਗੱਲ ਨਹੀਂ।
ਆਹੋ,
ਆਪਣਾ ਭਾਜੀ ਇਹ ਠੀਕ ਹੈ ਜੀ, ਇਹ ਸੱਠ ਹਜ਼ਾਰ ਦੀ ਬਿਲਕੁਲ ਹੈ ਨਾ ਜੀ, ਹਾਂ ਨਾ ਜੀ। ਤੇ ਜੇ ਕੋਈ ਜੋੜਾ ਲਊਗਾ ਵੀਰ, ਉਹਦਾ ਮਾਨ ਤਾਨ ਹੋਰ ਹੋ ਜਾਊਗਾ,
ਮਾਤਾ ਉਹ ਦੋ ਹਜ਼ਾਰ ਰੁਪਇਆ ਦਵਾਂ ਜੇ ਛੋਟ ਕਰ ਦਾਂਗੇ, ਇਕੱਠੀਆਂ ਲਊ ਦੇ।
ਇਕੱਠੀਆਂ ਲਊਗਾ ਜੀ। ਇਹ ਹਜ਼ਾਰ ਘੱਟ ਸੱਤਰ ਦੀ ਗਿਆ ਵੱਛੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਇਹ ਹਜ਼ਾਰ ਘੱਟ ਸੱਤਰ ਦੀ ਭਾਜੀ ਉਹਨਾਂ ਕਿਹਾ ਵੀ ਵੱਛੀ ਬਹੁਤ ਸਪੈਸ਼ਲ ਆ, ਉਹ ਪੂਰੇ ਸੱਠ ਦੀ ਆ, ਕੱਦ ਕਾਠ ਫੁੱਲ ਆ ਵੈੜਾਂ ਦੇ।
ਹਾਂ, ਉਹ ਪੂਰੇ ਸੱਠ ਦੀ। ਹਾਂਜੀ ਹਾਂਜੀ ਹਾਂਜੀ
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਇੱਕ ਵਾਰੀ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਫਰਜ਼ ਬਣਦਾ ਵੀਰ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਭਾਜੀ, ਆਪਣਾ ਨਾਮ ਦੱਸ ਦਿਓ ਜੀ, ਪਿੰਡ ਦੱਸ ਦਿਓ।
ਸੁਰਿੰਦਰ ਸਿੰਘ ਜੀ, ਠੱਠਾ, ਨਜ਼ਦੀਕ ਭਾਲੋ ਵਾਲੀ, ਮਜੀਠਾ ਰੋਡ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਭਾਜੀ। ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ, ਸ਼ੇਅਰ ਕਰੋ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਿਓ।
ਨੰਬਰ ਨੰਬਰ ਦੇ ਦਿਓ ਇੱਕ ਵਾਰੀ।
ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ ਜੀ।
ਠੀਕ ਹੈ ਜੀ, ਇਹ ਫੋਨ ਨੰਬਰ ਆ ਗਿਆ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।